ਅੰਮ੍ਰਿਤਸਰ ਦੇ ਡਿਟੇਲਿੰਗ ਸਟਰੀਟ ਵਿਖੇ ਰਾਜ ਮਹਾਜਨ ਵੱਲੋਂ ਆਪਣੇ ਸਥਾਪਨਾ ਦੀ ਪਹਿਲੀ ਐਨੀਵਰਸਰੀ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਈ ਗਈ। ਇਸ ਮੌਕੇ ਉੱਤੇ ਸੁਖਮਨੀ ਸਾਹਿਬ ਦਾ ਪਾਵਨ ਪਾਠ ਕਰਵਾਇਆ ਗਿਆ, ਜਿਸ ਵਿੱਚ ਪਰਿਵਾਰਕ ਮੈਂਬਰਾਂ, ਮਿੱਤਰਾਂ ਅਤੇ ਇਲਾਕੇ ਦੇ ਗਣਮਾਨੇ ਲੋਕਾਂ ਨੇ ਸ਼ਮੂਲੀਅਤ ਕੀਤੀ। ਪਾਠ ਉਪਰੰਤ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ। ਰਾਜ ਮਹਾਜਨ ਨੇ ਸਾਰਿਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਕਾਰੋਬਾਰ ਤਰੱਕੀ ਕਰ ਰਿਹਾ ਹੈ ਅਤੇ ਭਵਿੱਖ ਵਿੱਚ ਵੀ ਇਮਾਨਦਾਰੀ ਨਾਲ ਸੇਵਾ ਜਾਰੀ।
ਹਾਂਜੀ।
ਅੱਜ ਕੀ ਪ੍ਰੋਗਰਾਮ ਰੱਖਿਆ ਗਿਆ?
ਆ ਪਹਿਲੀ ਐਨੀਵਰਸਰੀ ਹੈਗੀ ਜੀ ਡਿਟੇਲਿੰਗ ਸਟਰੀਟ ਦੀ, ਫਰੈਂਚਾਈਜ਼ੀ ਹੈ ਅੰਮ੍ਰਿਤਸਰ, ਡਿਟੇਲਿੰਗ ਸਟਰੀਟ ਅੰਮ੍ਰਿਤਸਰ 'ਤੇ।
ਤੇ ਕਸਟਮਰ ਕਿਸ ਤਰ੍ਹਾਂ ਇੱਥੇ ਜਿਹੜੇ ਆਉਂਦੇ ਆ, ਕਸਟਮਰ ਕਿਸ ਤਰ੍ਹਾਂ ਦਾ ਇਫੈਕਟ ਲੈ ਕੇ ਜਾਂਦੇ ਆ?
ਖੁਸ਼ ਹੋ ਕੇ ਜਾਂਦੇ ਕਸਟਮਰ। ਫਰੈਂਚਾਈਜ਼ੀ ਹੈ, ਪੀ ਪੀ ਐਫ ਵੀ ਬੈਟਰ ਕਰ ਰਹੇ ਆ। ਦੋ ਬ੍ਰੈਂਡ ਦੀ ਪੀ ਪੀ ਐਫ ਹੈ ਸਿਰਫ, ਪ੍ਰੋ ਸ਼ੀਲਡ ਅਤੇ ਮੋਟੋ ਫੈਂਸ ਦੀ।
ਠੀਕ।
ਸਰ, ਅੱਜ ਇੱਕ ਸਾਲ ਹੋ ਗਿਆ ਪੂਰਾ, ਸਾਡੀ ਪਹਿਲੀ ਐਨੀਵਰਸਰੀ ਹੈ ਅੰਮ੍ਰਿਤਸਰ ਡ- ਸਟੀਲ ਡਿਟੇਲਿੰਗ ਦੀ, ਅਤੇ ਮਹਾਰਾਜ ਦੀ ਕਿਰਪਾ ਨਾਲ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ। ਮਹਾਰਾਜ ਕਿਰਪਾ ਕਰਨ, ਅੱਗੋਂ ਇਹ ਹੋਰ ਚੜ੍ਹਦੀ ਕਲਾ 'ਚ ਰਹੇ ਅਤੇ ਬੱਚੇ।
ਜਿਹੜੇ ਸਮੂਹ ਲੋਕ ਦੇਖ ਰਹੇ ਨੇ, ਦੇਸ਼ ਵਾਸੀ, ਸ਼ਹਿਰ ਵਾਸੀ, ਅਸੀਂ ਚਾਹਾਂਗੇ ਦੱਸੋ ਕਿ ਕਿਹੜੀ ਜਗ੍ਹਾ ਨੇ, ਹੋਰ ਵੀ ਇੱਥੇ ਆ ਕੇ ਤਾਂ ਫਾਇਦਾ ਚੱਕ ਸਕਣ।
ਸਰ, ਪੰਜ ਸੌ ਬਾਰਾਂ ਚਮਰੰਗ ਰੋਡ, ਈਸਟਮੋਹਨ ਨਗਰ, ਇਹ ਜਗ੍ਹਾ 'ਤੇ ਕਾਰੋਬਾਰ ਚੱਲ ਰਿਹਾ ਔਰ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਜਾ ਰਿਹਾ।
ਕਦੋਂ ਤੋਂ ਸਟਾਰਟ ਕੀਤਾ ਗਿਆ ਸੀ?
ਅੱਜ ਦੇ ਦਿਨ ਪਿਛਲੇ ਸਾਲ ਦੋ ਹਜ਼ਾਰ ਪੰਜੀ 'ਚ ਕੀਤਾ ਸੀ, ਅੱਜ ਪੂਰਾ ਇੱਕ ਸਾਲ ਹੋ ਗਿਆ।
ਕਿਸ ਤਰ੍ਹਾਂ ਦੇ ਗਤੀਵਿਧੀਆਂ ਕਿਸ ਤਰ੍ਹਾਂ ਦੀਆਂ ਰਹੀਆਂ, ਲੋਕਾਂ ਨੂੰ ਕਿੰਨਾ ਕੁ ਫਾਇਦਾ ਚੱਕਿਆ ਲੋਕਾਂ ਨੇ?
ਬਹੁਤ ਵਧੀਆ ਜੀ, ਸਾਡੇ ਕਸਟਮਰ ਦਾ ਬੜਾ ਰਿਸਪੋਂਸ ਹੈ, ਸਾਡੀ ਟੀਮ ਦਾ ਬਹੁਤ ਰਿਸਪੋਂਸ ਹੈ, ਬਹੁਤ ਵਧੀਆ ਚੱਲ ਰਿਹਾ।
ਅੱਜ ਮਹਾਰਾਜ ਦਾ ਸਰੂਪ ਘਰ ਆਇਆ, ਸੁਖਮਨੀ ਸਾਹਿਬ ਰੱਖਿਆ ਗਿਆ ਜੀ।
ਜੇ ਅਸੀਂ ਮਹਾਰਾਜ ਦੀ ਕਿਰਪਾ ਨਾਲ, ਮਹਾਰਾਜ ਦੇ ਸਾਰੇ ਕਿਰਪਾ ਨਾਲ ਚੱਲਦੇ ਪਏ ਹਾਂ, ਉਹਨਾਂ ਦੀ ਕਿਰਪਾ ਨਾਲ ਹੀ ਸਾਰੇ ਕੰਮ ਹੋ ਰਿਹਾ, ਬੰਦੇ ਦੇ ਹੱਥ ਕੁਝ ਨਹੀਂ ਹੈਗਾ।
ਮੇਰਾ ਨਾਮ ਅੰਸ਼ ਮਹਾਜਨ ਹੈ ਜੀ।
ਕਿਹੜੀ ਏਜੰਸੀ ਜਿਹੜੀ ਹੈ ਰਾਜ ਸਾਹਿਬ?
ਸਰ, ਡਿਟੇਲਿੰਗ ਸਟਰੀਟ ਹੈ, ਫਰੈਂਚਾਈਜ਼ੀ ਅੰਮ੍ਰਿਤਸਰ ਦੇ ਵਿੱਚ, ਜਿਹੜੀ ਆਪਣੀ ਓਪਨਿੰਗ ਹੋਈ ਨੂੰ ਅੱਜ ਇੱਕ ਸਾਲ ਪੂਰਾ ਹੋ ਗਿਆ ਅਤੇ ਫਸਟ ਨਿਊ ਈਅਰ ਜਿਹੜਾ ਇਹਦਾ ਵਾ ਐਨੀਵਰਸਰੀ ਮਨਾ ਰਹੇ ਹਾਂ ਅਸੀਂ ਇਹਦੀ।
ਜੀ। ਜੀ। ਕੀ ਪ੍ਰੋਗਰਾਮ ਕੀ ਰੱਖਿਆ ਗਿਆ ਸਾਰਾ?
ਸੁਖਮਨੀ ਸਾਹਿਬ ਦਾ ਪਾਠ ਹੈ ਜੀ, ਬਾਬਾ ਜੀ ਦੀ ਬੀੜ ਸਾਹਿਬ ਲਿਆਂਦੀ ਹੈ ਅਤੇ ਪਾਠ ਕਰਾਇਆ ਦਾ ਸੁਖਮਨੀ ਸਾਹਿਬ ਦਾ।
ਦੇਖਦੇ ਆ ਕਿ ਐਨੀਵਰਸਰੀਆਂ ਤੇ ਲੋਕ ਡੀਜੇ ਵਗੈਰਾ ਹੋਰ ਕੋਈ ਮਨੋਰੰਜਨ ਦਾ ਕਰਦੇ ਪ੍ਰੋਗਰਾਮ, ਲੇਕਿਨ ਤੁਹਾਡੇ ਵੱਲੋਂ ਜਿਹੜਾ ਗੁਰੂ ਸਾਹਿਬਾਂ ਨੂੰ ਮੁੱਖ ਰੱਖਦੇ ਹੋਏ ਸਾਰਾ ਪ੍ਰੋਗਰਾਮ।
ਦੇਖੋ ਜੀ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਹੀ ਕਾਰੋਬਾਰ ਚੱਲ ਰਿਹਾ ਵਾ, ਉਹਨਾਂ ਦੀ ਕਿਰਪਾ ਦੇ ਨਾਲ ਹੀ ਕਾਰੋਬਾਰ ਵਧਿਆ ਅਤੇ ਉਹਨਾਂ ਦਾ ਹੀ ਆਸ਼ੀਰਵਾਦ ਹੈ ਜਿਹੜਾ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਅਤੇ ਇਸ ਕਰਕੇ ਅਸੀਂ ਬਾਬਾ ਜੀ ਨੂੰ ਹੀ ਕੀਤਾ, ਬਾਬਾ ਜੀ ਦਾ ਜਿਹੜਾ ਰੱਖਿਆ ਪ੍ਰੋਗਰਾਮ ਜੀ, ਕੋਈ ਡੀ ਜੇ ਪਾਰਟੀ ਕੋਈ ਕੁਛ ਨਹੀਂ।
ਕੀ ਕਹਿਣਾ ਚਾਹੋਗੇ ਸਮੂਹ ਲੋਕਾਂ ਨੂੰ ਅੱਜ ਜਿਹੜਾ ਵਾ? ਐਡਰੈਸ ਜ਼ਰੂਰ ਦੱਸੋ ਇੱਥੋਂ ਦਾ ਪਤਾ।
ਐਡਰੈਸ ਸਰ ਚਮਰੰਗ ਰੋਡ 'ਤੇ ਹੈ, ਈਸਟਮੋਨ ਨਗਰ ਪੈਂਦਾ ਵਾ, ਰਜੈਂਟਾ ਦੀ ਬੈਕ ਸਾਈਡ ਪੈ ਜਾਂਦੀ ਹੈ।
ਕੀ ਕੀ ਲੋਕ ਜਿਹੜੇ ਫੈਸਿਲਿਟੀਆਂ ਲੈ ਸਕਦੇ ਆ ਤੁਹਾਡੇ?
ਸਰ, ਇੱਥੇ ਦੇਖੋ, ਪੀ ਪੀ ਐਫ ਹੈ, ਸੈਰਾਮਿਕ ਕੋਟਿੰਗ ਹੈ, ਅਲਟਰਾ ਗ੍ਰਾਫਿਨ ਕੋਟਿੰਗ ਹੈ, ਡਿਟੇਲਿੰਗ ਦਾ ਕੰਮ ਹੈ ਪ੍ਰੋਪਰਲੀ ਔਰ ਟੋਟਲੀ ਬ੍ਰੈਂਡ ਦਾ ਕੰਮ ਹੈ, ਕੋਈ ਨੋਨ ਬ੍ਰੈਂਡ ਕੰਮ ਨਹੀਂ ਹੈ। ਪਲੱਸ ਕੋਈ ਇਹਦੇ ਵਿੱਚ ਇਹ ਨਹੀਂ ਹੈ ਕਿ ਕਸਟਮਰ ਗੱਡੀ ਛੱਡ ਕੇ ਜਾਂਦਾ, ਕੋਈ ਦੂਸਰੀ ਪੀ ਪੀ ਐਫ ਲਗਾ ਦਿਓ। ਹੁਣ ਲੋਕਲ ਵੈਂਡਰਸ ਹੈ ਜਿਹੜੀ ਪੰਜ ਪੰਜ ਛੇ ਛੇ ਤਰ੍ਹਾਂ ਦੀ ਪੀ ਪੀ ਐਫ ਰੱਖ ਕੇ ਬੈਠੇ ਆ, ਕਸਟਮਰ ਗੱਡੀ ਛੱਡ ਕੇ ਜਾਂਦਾ ਤੁਹਾਡੇ ਫੇਸ ਵੈਲਿਊ 'ਤੇ। ਉੱਥੇ ਕੀ ਕਰਦੇ ਲੋਕਲ ਵੈਂਡਰਸ ਕਿ ਜਿਹੜੀ ਹੈ duplicate Chinese P P F use ਕਰ ਦਿੰਦੇ ਆ, ਜਿਹਦੇ ਨਾਲ ਬਾਅਦ 'ਚ ਉਹਨਾਂ ਦੀ ਗੱਡੀ ਦਾ ਨੁਕਸਾਨ ਹੁੰਦਾ, ਪੇਂਟ ਡੈਮੇਜ ਹੁੰਦਾ। ਬਟ ਆਪਣੇ ਇੱਥੇ ਕੁਛ ਇਹੋ ਜਿਹਾ ਨਹੀਂ ਆ, ਦੋ ਬ੍ਰੈਂਡ ਯੂਜ਼ ਕਰੀਦੇ ਆ ਔਰ ਦੋ ਹੀ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਹੇ ਆਪਣੇ।
ਕਸਟਮਰ ਕਿਸ ਤਰ੍ਹਾਂ ਸੈਟੀਸਫਾਈ ਨੇ ਸਾਰਾ?
ਬਹੁਤ ਵਧੀਆ ਸਰ, ਕਸਟਮਰ ਸੈਟਿਸਫਾਈਡ ਨੇ, ਕਸਟਮਰ ਅੱਗੋਂ ਕਸਟਮਰ ਖੁਦ ਲੈ ਕੇ ਆ ਰਹੇ ਆ, ਸਾਨੂੰ ਕੋਈ ਜ਼ਿਆਦਾ ਇਹਦੇ ਵਿੱਚ ਜ਼ੋਰ ਕਰਨ ਦੀ ਜ਼ਰੂਰਤ ਨਹੀਂ ਪੈ ਰਹੀ। ਬਹੁਤ ਵਧੀਆ ਚੱਲ ਰਿਹਾ।